ਕਿਓਕੇ ਹਾਂਜੀ ਸਰ ਕਿੰਨੇ ਜਾਣੇ ਆਏ ਤੇ ਕਿੰਨੇ ਪੈਸੇ ਲੈ ਕੇ ਆਏ ਇਹ ਜੀ ਥਾਣਾ सदर ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸ ਬੀ ਆਈ ਬੈਂਕ ਦੀ ਇੱਕ ਛੋਟੀ ਜੀ ਸਮਾਲੇ ਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੀ ਹੈ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਹੈ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਨੌਜਵਾਨ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਉਸਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-80 ਹਜ਼ਾਰ ਰੁਪਏ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੰਨੇ ਜਾਣੇ ਸੀ ਕਾਪੇ ਆਏ ਸੀ ਇਹ ਹਜ ਤੱਕ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਹਾਂਜੀ ਉਹਨਾਂ ਕੋਲ ਤਸਵੀਰ ਵੀ ਸੀ ਜੀ ਸਰ ਕੋਈ ਸਿਸਟੀਮੀ ਵੀ ਆਈ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਦਾ ਵੀ ਦੱਸ ਰਿਹਾ ਜੀ ਜਿੰਨੇ ਜਾਣੇ ਆਏ ਸੀ ਸਿਰਫ 21 ਕਲਸੀ ਕੋਈ ਹਥਿਆਰ ਹੋ ਰਹੀ ਹੈ ਕਿਸੇ ਨੇ ਇੱਕ ਇਹ ਪਿਸਤਲ ਦਾ ਸਿਰਫ 21 ਦਫਤਰ ਦਸ ਰਹੀ ਹੈ ਜੀ ਟੋਟਲ 3 ਜਾਣੇ ਜੀ ਜੀ ਥੈਂਕ ਯੂ ਸਰ ਓਕੇ ਓਕੇ ਹਾਂਜੀ ਸਰ ਕਿੰਨੇ ਜਾਣੇ ਆਏ ਤੇ ਕਿੰਨੇ ਪੈਸੇ ਲੈ ਕੇ ਆਏ ਇਹ ਜੀ ਥਾਣਾ ਸਦਰ ਦੇ ਪਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸ ਬੀ ਆਈ ਬੈਂਕ ਦੀ ਇੱਕ ਛੋਟੀ ਜੀ ਸਮਾਲ ਇਹਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੀ ਹੈ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਹੈ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਚਾਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਉਸ ਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-80000 ਰੁਪਿਆ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੱਨੇ ਜਾਣੇ ਸੀ ਕੱਪੇ ਆਏ ਸੀ ਇਹ ਅਜੇ ਤੱਕ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਅਗੇ ਹਾਂਜੀ ਉਹਨਾਂ ਕੋਲ ਹਥਿਆਰ ਵੀ ਸੀ ਸਰ ਕੋਈ ਸੀਸੀਟੀਵੀ ਅਹੀਂ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਡਾਈ ਵੀ ਦੱਸ ਰਿਹਾ ਜੀ ਜਿੰਨੇ ਜਣੇ ਆਏ ਸੀ ਸਿਰਫ ਇੱਕ ਪਿਸਤਲ ਸੀ ਕੋਈ ਹਥਿਆਰ ਹੋਰ ਨਹੀਂ ਹੈਗੇ ਇੱਕ ਇਹ ਪਿਸਤਲ ਦੱਸ ਰਿਹਾ ਇੱਕੋ ਹੀ ਦਾਤਰ ਦੱਸ ਰਿਹਾ ਜੀ ਕੋਲ ਟੋਟਲ 3 ਜਣੇ ਨਹੀਂ ਸਰ ਜੀ 3 ਜੀ ਥੈਂਕ ਯੂ ਓਕੇ ਓਕੇ ਹਾਂਜੀ ਸਰ ਕਿੰਨੇ ਜਾਣੇ ਆਏ ਤੇ ਕਿੰਨੇ ਪੈਸੇ ਲੈ ਕੇ ਆਏ ਇਹ ਜੀ ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸ.ਪੀ.ਆਈ. ਬੈਂਕ ਦੀ ਇੱਕ ਛੋਟੀ ਜੀ ਸਮਾਲੇ ਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੇ ਆ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਨੌਜਵਣ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਸਾਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-80 ਹਜ਼ਾਰ ਰੁਪਏ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੱਨੇ ਜਾਣੇ ਸੀ ਕਾਤੇ ਆਏ ਸੀ ਇਹ ਹਜੇ ਤੱਕ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਅੱਗੇ ਹਥਿਆਰ ਕੀ ਸੀ ਇਧਾਰ ਨਹੀਂ ਸੀ ਹਾਂਜੀ ਉਹਨਾਂ ਕੋਲ ਹਥਿਆਰ ਵੀ ਸੀ ਜੀ ਸਰ ਕੋਈ ਸ਼ਿਸ਼ਟੀ ਵੀ ਆਈ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਟਲ ਟਰਾਈਪ ਵੀ ਦੱਸ ਰਹੀ ਹੈ ਜੀ ਜਿਹੜੇ ਆਏ ਸੀ ਸਿਰਫ ਇੱਕ ਪਿਸਤਲ ਸੀ ਕੋਈ ਹਥਿਆਰ ਹੋਰ ਵੀ ਹੈਗੇ ਇੱਕ ਇਹ ਪਿਸਤਲ ਦਸਰੇ ਇੱਕੋ ਹੀ ਦਸਰੇ ਦੱਸ ਰਿਹਾ ਜੀ ਕੋਲ ਟੋਟਲ ਪੰਜਾ ਨਹੀਂ ਸਰ ਜੀ ਥੈਂਕ ਯੂ ਸਰ ਸਾਹਮਣੇ ਹਾਂਜੀ ਅਜੇ ਜਾਂਚ ਕਰ ਰਹੇ ਆ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਡਾਈ ਵੀ ਦੱਸ ਰਿਹਾ ਜੀ ਸਰ ਜਿੰਨੇ ਜਾਣੇ ਆਏ ਸੀ ਸਿਰਫ ਇੱਕ ਪਿਸਤਲ ਸੀ ਕੋਈ ਹਥਿਆਰ ਹੋਰ ਵੀ ਹੈਗੇ ਇੱਕ ਇਹ ਪਿਸਤਲ ਦਸਰੇ ਇੱਕੋ ਹੀ ਦਸਰੇ ਦੱਸ ਰਿਹਾ ਜੀ ਕੋਲ ਟੋਟਲ ਪੰਜਾ ਨਹੀਂ ਸਰ ਜੀ